ਇਹ ਤਾਂ ਜੰਗਲਾਤ ਤੇ ਲਿਆਂਦੇ ਤੇ ਇਹ।
ਅੱਛਾ।
ਪਰਸੀ, ਹਰੀ ਰੈਡੀ।
ਆਹੋ, ਸਮਝ ਗਿਆ।
ਹੁਣ ਦੇਖ ਲੈ, ਜਦ ਤੇ ਰਿਟਾਇਰਮੈਂਟ ਵੀ ਲੈ ਕੇ ਆ ਗਿਆ ਤਾ ਉਹ। ਜਦ ਸ਼ੁਰੂ 'ਚ ਮੈਂ ਲੱਗਿਆ ਹੀ ਤਾ ਜਦ ਉਹ। ਜੱਦੇ ਵਾਲੇ ਲੈਂਦੇ ਵੇ ਆ ਇਹ। ਹੁਣ ਦੇਖ ਲੈ, ਕੈ ਵਾਰ ਸਾਲ ਬਾਅਦ ਉਹਦੀ ਰਿਟਾਇਰਮੈਂਟ ਹੋਈ ਹੈ, ਚੌਥੀ ਜਗ੍ਹਾ ਅਸੀਂ ਪਾ ਲਏ, ਆ ਪੰਜਵੀਂ ਜਗ੍ਹਾ ਹੁਣ ਮੋਟਰ ਪਏ ਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਅੱਜ ਬਾਈ ਇੱਕ ਆਪਾਂ ਨੇ ਟਰਾਲੇ ਦੀ ਵੀਡੀਓ ਕਰਨੀ ਸੀ ਤੇ ਆਪਣੇ ਨਾਲ ਦੇ ਪਿੰਡੇ ਖੜਾ ਟਰਾਲਾ, ਤਾਰਾ ਸਿੰਘ ਬਿਲਗੇ ਦਾ ਬਣਿਆ ਹੋਇਆ ਤੇ ਸੇਲ ਕਰਨਾ ਹੈ। ਬਾਕੀ ਇੱਧਰ ਮਿਲੋ ਅੱਜ ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਕਿਵੇਂ ਆ?
ਤੇ ਸਵਾਗਤ ਆ ਬਾਈ ਤੁਹਾਡਾ ਸਾਰਿਆਂ ਦਾ ਬਲੌਗ 'ਚ। ਟਰਾਲਾ ਬਾਈ ਤਾਰੇ ਦਾ ਖੜਾ।
ਤੇ ਆਹ ਬਾਈ ਟਰਾਲਾ ਜਿਹੜਾ ਆਪਾਂ ਨੇ ਸੇਲ ਕਰਨਾ, ਤਾਰਾ ਸਿੰਘ ਬਿਲਗੇ ਦਾ ਬਣਿਆ ਹੋਇਆ।
14 ਫੁੱਟਾ।
ਇਹ 14/7 ਆ?
ਹਾਂ।
14/7 ਬਾਈ ਟਰਾਲਾ ਏ ਤੇ ਚਾਰੇ ਟਾਇਰ ਲੱਗੇ ਵੇ ਆ ਬਾਈ।
ਵਧੀਆ ਟਾਇਰ ਵੀ ਦੇ।
ਕਿਹੜੇ MRF ਦੇ ਆ? ਤੇ ਟਾਇਰ ਵੀ ਹੈਗੇ ਆ ਬਾਈ 60, 70, 70 ਪੈਸੇ ਹੈਗੇ ਟਾਇਰ ਹਨਾ, 60 ਕੁ।
ਅੱਧ ਮੰਨ ਲਾ,
ਅੱਧ ਮੰਨ ਕੇ ਚੱਲ। 10 ਨਟੀ ਬਾਈ ਹੱਬ ਲੱਗੀ ਵੀ ਆ, ਰੇਲ ਹਿੱਸੇ ਆ, ਰੇਲ ਵਾਲੀ ਆ।
10 ਦੀ ਚਾਸੀ ਆ।
10 ਨਟੀ ਹੱਬ ਆ, 10 ਚਾਸੀ ਵੀ ਬਾਈ 10 ਇੰਚ ਉਹ ਆ, 10 ਇੰਚੀ ਆ।
ਸੇਲ ਦਾ ਮਾਲ ਲੱਗਿਆ ਸਾਰਾ।
ਸੇਲ ਦਾ ਬਾਈ ਮਾਲ ਲੱਗਿਆ ਹੋਇਆ ਸਾਰਾ। ਤੇ ਟਰਾਲੇ ਦੀ ਸੰਭਾਲ ਬਹੁਤ ਹੀ ਬਾਈ।
ਟਰਾਲਾ ਇੱਕ ਹੱਥੇ ਚੱਲਿਆ ਬਾਈ ਇਹਨਾਂ ਦਾ।
ਇੱਕ ਹੱਥ ਟਰਾਲਾ ਚੱਲਿਆ ਪਿਆ, ਇਹਨਾਂ ਨੇ ਬਣਾਉਣਾ ਬੜਾ ਬਾਈ, ਬੜਾ ਟਰੈਕਟਰ ਲੱਤਾ, ਤਾਂ ਕਰਕੇ ਇਹ ਕਰਨਾ ਸੇਲ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਇਆ ਬਾਈ, ਸੰਪਰਕ ਕਰ ਲਿਓ।
ਤਾਂ ਜਰੂਰ ਬਾਈ ਸੰਪਰਕ ਤੁਹਾਨੂੰ ਦੇ ਦਾਂਗੇ ਵੀ।
ਹਾਂ, ਸਕਰੀਨ ਦੇ ਉੱਪਰ ਬਾਈ ਨੰਬਰ ਚੱਲਦਾ।
ਮੰਜੀ ਵੀ ਹੈਗੀ ਪਿੱਛੇ, ਗੰਨੇ ਵਾਲੇ ਵੀ ਲੱਗੇ ਵੇ ਆ।
ਵੀ ਟੋਟਲੀ ਵੀ ਸਾਰਾ ਕੰਮ ਲੱਤਾ ਪਿਆ, ਗੰਨੇ ਵਾਲਾ ਵੀ ਕੰਮ, ਹਾਂ, ਗੰਨੇ ਨੂੰ ਟਰਾਲਾ ਚੱਲਿਆ ਪਿਆ। ਟਰਾਲਾ ਹੁਣ
ਕਿਸੇ ਨੇ ਲੈਣਾ ਹੈ ਤਾਂ ਸੰਪਰਕ ਜ਼ਰੂਰ ਕਰ ਲਿਓ।
ਹਾਂ, ਇਹੋ ਜਿਹੇ ਬਾਈ ਮੌਕੇ ਘੱਟ ਹੀ ਮਿਲਦੇ ਹੁੰਦੇ ਆ। ਬਹੁਤ ਸੋਹਣਾ ਟਰਾਲਾ ਤਿਆਰ ਹੋਇਆ ਪਿਆ।
ਅੱਧੇ ਟਾਇਰ ਵੀ ਆ, ਸਾਰਾ ਲੱਗਿਆ ਪ੍ਰੋਜੈਕਟ ਹੈ ਗੰਨੇ ਗੁੰਨੇ ਵਾਲਾ, ਪਿੱਛੇ ਬੰਪਰ ਬੰਪਰ ਸਾਰਾ। 14/7 ਟਰਾਲੀ ਹੈ।
14/7 ਦੀ ਟਰਾਲੀ ਹੈ, ਪੂਰਾ ਹੈਵੀ ਟਰਾਲਾ ਹੈ।
2.5 ਦਾ ਹੋਊਗਾ ਕਿ 3 ਦਾ?
3।
2.5-3 ਫੁੱਟ ਦਾ।
ਆਹੋ, 2.5-3, 2.5-3। ਬਾਕੀ ਬਾਈ ਇਹ 3 ਫੁੱਟਾ ਬੈੱਡ ਲੱਗਿਆ ਪਿਆ ਇਹਨੂੰ।
ਬੈੱਡ ਹੈ ਬਾਈ, ਬਾਕੀ ਟਰਾਲਾ ਐਨ ਵਧੀਆ ਚੱਲਦਾ ਜੀ।
ਹਾਂ, ਵਿੱਚੋਂ ਵੀ ਦਿਖਾ ਦਈਏ ਆਪਾਂ ਇੱਕ ਵਾਰੀ।
ਨੇ ਟਰੈਕਟਰ ਲਿਆ ਹੋਇਆ ਬੜਾ ਤਾਂ ਸਾਫ ਹੈ ਟਰਾਲਾ ਇਹਨੇ ਯਾਰ।
ਹਾਂ, ਕੋਈ ਗਲਿਆ ਹੋਇਆ ਨਹੀਂ ਹੈਗਾ ਕਿਤੇ ਤੇ।
ਤੇ ਇਹਨਾਂ ਨੇ ਟਰਾਲਾ ਬਣਾਉਣਾ ਹੁਣ ਬੜਾ, 18.5 ਫੁੱਟਾ ਬਣਾਉਣਾ ਹੈ।
ਠੀਕ ਹੈ।
ਤੇ ਵਿਕਾਊ ਹੈ।
ਤੇ ਇਹਦਾ ਮੁੱਲ ਮੱਲ ਕਿਆ ਕਰਦੇ ਬਾਈ?
ਰੁਪਿਆ ਬਾਈ ਮੰਗਦੇ ਆ ਇਹਦਾ।
3,65,000।
65,000 ਰੁਪਿਆ ਮੁੱਲ ਕਰਿਆ ਹੋਇਆ।
ਤੇ ਮੌਕੇ ਪਰ ਬਾਈ ਮਾਣ ਤਾਣ ਹਾਂ, ਮਾਣ ਤਾਣ ਹੋ ਜੂ।
ਡਿਸਕਾਊਂਟ ਹੋ ਜਾਊਗਾ ਤੁਹਾਨੂੰ।
ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਹੈਗਾ ਬਾਈ 94172 76480।
ਠੀਕ ਆ ਬਾਈ, ਬਾਕੀ ਸਕਰੀਨ ਪਰ ਵੀ ਨੰਬਰ ਚੱਲਦਾ।
ਹਾਂ, ਦੁਬਾਰੇ ਤੁਹਾਨੂੰ ਫੇਰ ਬੋਲ ਦਿੰਦੇ ਆ, 94172 76480 ਨੰਬਰ ਹੈ। ਤੁਸੀਂ ਬਾਈ ਫੋਨ ਪਰ ਗੱਲਬਾਤ ਕਰਕੇ ਅਗਲੇ ਨਾਲ।
ਹਾਂ।
ਦੇਖ ਜਿਓ ਟਰਾਲਾ, ਕੋਈ ਨਾ ਮੌਕੇ ਪਰ ਆਪਾਂ ਵੀ ਆ ਕੇ ਥੋੜਾ ਡਿਸਕਾਊਂਟ ਜਿੰਨਾ ਕੁ ਹੋਇਆ
ਹਾਂ, ਮਾਣ ਤਾਣ ਕਰਾ ਦਾਂਗੇ ਬਾਈ ਪੂਰਾ।
ਜ਼ਰੂਰ ਕਰਾਵਾਂਗੇ।
ਤੇ ਤਾਰਾ ਸਿੰਘ ਬਿਲਗੇ ਦਾ ਬਣਿਆ ਹੋਇਆ ਟਰਾਲਾ ਐਨ ਪੂਰਾ, ਕੋਈ ਐ ਨਹੀਂ ਹੈਗਾ, ਬਲ ਵਿੰਗ ਨਹੀਂ ਹੈਗਾ ਟਰਾਲੇ 'ਚ, ਪੂਰਾ ਐਨ ਵਧੀਆ ਏ, ਸ਼ੁੱਧ ਟਰਾਲਾ ਪੂਰਾ।
ਵਧੀਆ ਚੱਲਦਾ।
ਵਧੀਆ ਚੱਲਦਾ ਪੂਰਾ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਵੀ ਨੇ ਕਰਾਉਣੀ ਸਪਰੇਅ ਬਾਈ ਇੱਧਰ ਰੌਤਾਂ। ਤੇ ਸਿਆੜ ਗਿਣਨ ਆਇਆ ਤਾਂ ਬੰਦੇ ਨੇ ਆਉਣਾ, ਉਹ ਕਹਿੰਦਾ ਵੀ ਸਿਆੜ ਗਿਣ ਲਾ, ਵੀ ਉਹ ਹਿਸਾਬ ਨਾਲ ਫਿਰ ਦਵਾਈ ਰਲਾ ਲਾਂਗੇ। ਤੇ ਵਿੱਚ ਵਿੱਚ ਵਾਲੀਆਂ ਫਾਂਟਾਂ ਉਹ ਹਿਸਾਬ ਨਾਲ ਧਰ ਹੋ ਜਾਂਦੀ, ਇੱਕ ਜਾਂਦੀ, ਇੱਕ ਆ ਜਾਂਦੀ ਆ। ਅੱਜ ਬਈ ਧੁੱਪ ਨਿਕਲੀ ਵੀ ਆ ਪੂਰੀ ਕੈੜੀ ਆਪਣੇ ਵੀ। ਅੱਜ ਲੱਗੇ ਆ ਮੌਸਮ ਪੂਰਾ ਵਧੀਆ। ਕੱਲ ਮੀਂਹ ਪੈ ਲਿਆ ਤਾ, ਆਪਾਂ ਗਏ ਵੇ ਤੇ ਉੱਧਰ ਮੇਲੇ 'ਚ, ਤੇ ਆਪਣੀ ਸਾਈਡ ਮੀਂਹ ਪੈ ਲਿਆ। ਕਿੰਨੇ ਆ? ਹੈਂ?
32 ਆ। ਐ ਸਮਝ ਲੈ ਵੀ ਇੱਕ ਸਿਆੜ ਜਾਣਾ, ਇੱਕ ਆਉਣਾ।
ਇੱਕ ਸਿਆੜ 'ਚ ਪੰਪ। ਦੋ ਹੋ ਗਏ।
ਦੋ ਹੋ ਗਏ, 16।
ਦੋ ਹੋ ਗਏ, 16 ਪੰਪ ਲੱਗ ਜਾਣੇ।
ਸਾਈਡਾਂ ਵੀ ਲੱਗਣੇ ਨਾ, 18 ਪੰਪ ਲੱਗਣੇ।
ਆਹੋ, 18, 19 ਪੰਪ ਲੱਗ ਜਾਣੇ।
ਜਿਹਾ ਯਾਰ ਗੰਨੇ ਫਿਰ ਬਹੁਤ ਹੋਇਆ ਆਪਾਂ ਨੂੰ।
ਆਗ ਨੂੰ ਵੀ ਜਿਹੜਾ ਉਹ ਕਰ ਦੇਣਾ ਇਹਨੂੰ।
ਆਂਡਾ ਜਿਹਾ ਦੰਦਾ ਸਾਲਾ ਬਚੇ ਜੀ।
ਲੱਗ ਗਿਆ ਵਾ, ਟੀਨਾਂ ਰਹਿ ਗਈਆਂ।
ਕੁੰਡੀਆਂ ਲਾਤੀਆਂ, ਟੀਨਾਂ ਰਹਿ ਗਈਆਂ, ਕੁੰਡੀਆਂ ਲਾਤੀਆਂ, ਪੱਲੀ ਪੁੱਲੀ ਲਾਉਣੀ ਪੈ ਜਾਵੇ ਤਾਂ।
ਆਹੋ, ਇਹ ਤਾਂ ਦੇਖ ਲਿਆ, ਦਿਖਾਤੀ ਆਪਾਂ ਨੇ। ਨਾ ਉਹ ਰੰਗ ਹੁਣ ਅੰਦਰ ਤੇ ਵੀ ਕਰਤਾ, ਉਹ ਉੱਥੇ ਤੇ ਕਹਿੰਦਾ ਤਾਂ ਨਾਲ ਨਾਲ ਰਹਿੰਦਾ ਤਾਂ।
ਕਰਤਾ।
ਕਰਤਾ ਬਸ ਕੰਪਲੀਟ।
ਟਰੇਲਰ ਦਾ ਮੈਂ ਕਹਿੰਦਾ ਇੱਕ ਹੀ ਬਾਹਰ ਦੀ ਜਾਣੀ ਆ ਇਹ।
ਟੀਨਾ? ਹਾਂ, ਬਾਹਰ ਤੇ।
ਬਾਹਰ ਸਿੱਧਾ ਆਏ ਨਾ।
ਇੱਕ ਬਾਹਰ ਘੋੜੀ ਗੱਭੇ ਲਾ ਲੈਣੀ ਆਪਾਂ ਨੇ। ਘੋੜੀ ਗੱਭੇ ਲਾ ਕੇ ਡੰਡੇ ਨਾਲ ਚੱਕ ਦੂੰਗੇ।
ਦੱਸ ਦੋ ਨਹੀਂ ਕਿਆ ਕਰਨਾ ਹੁਣ। ਇੱਥੇ ਤੇ ਲਾ ਦੀ, ਚੜਾਉਣ ਲੱਗ ਗਈ ਉਹਦੀ ਤੇ। ਹਾਂ।
ਲੈ ਦੀ ਰੱਬ ਦਾ ਨਾਮ।
ਹੋਰ ਕਰਨਾ ਰਾਹ ਕਾਏ ਦੱਸ ਵੀ।
ਅੱਜ ਵੀਰ।
ਮੈਂ ਤਾਂ ਠੀਕ ਆ ਬਸ।
ਆ ਜਾ ਫਿਰ।
ਹੈਂ? ਚੱਲ ਚੱਕ ਲੈ ਰੱਬ ਦਾ ਨਾਮ ਹੁਣ।
ਲਓ ਜੀ।
ਖੰਭਣੀਆਂ ਬਹੁਤ ਬੰਨੀਆਂ ਹੁੰਦੀਆਂ, ਹੁਣ ਤੂੰ ਚੜਾ ਕੇ ਪਾਸੇ ਕਰ। ਜਾਂ ਟਰਾਲੇ 'ਤੇ ਚੜ ਜਾ।
ਟੀਨ ਚਾਚੇ ਬਚਾ ਕੇ ਰੱਖੀ, ਪੈਰ ਪੂਰ ਆਪਣਾ ਦੇਖ ਕੇ, ਪੜਾ ਨਾ ਲਈਂ। ਕੋਈ ਅਣਗਹਿਲੀ ਨਾ ਕਰੀਂ। ਲੈ ਪੰਮੇ ਬਾਈ, ਤੂੰ ਫੜ ਫੋਨ ਫਿਰ, ਮੈਂ ਤਾਂ ਕਰਾਵਾਂ ਹੈਲਪ।
ਇਹ ਕਿਤੇ ਬਹੁਤ ਭਾਰੀ ਯਾਰ। ਹਾਂ, ਕਿਆ ਏ? ਵਿੱਚੇ ਰੱਖ ਦੇ ਸਾਈਡ ਪਰ। ਇੱਥੇ ਹੀ ਰੱਖ ਦੇ ਖੂੰਜੇ 'ਚ।
ਹੈਗਾ ਵਜਨ? ਚਾਕੇ ਜੀ, ਇੱਥੇ ਭਗੌੜੀ ਲਾਉਣੀ ਪੈਣੀ ਹੈ। ਜੋ ਇੱਕ ਨਾ ਤਾਂ ਫਿਰ ਇੱਥੇ ਪਹਿਲਾਂ ਦੂਆ ਬਾਰ ਚੱਕ ਲੈਣਾ, ਦੂਆ ਬਾਰ ਚੱਕ ਲੈਣਾ। ਚੱਲ, ਚੱਲ। ਬਾਹਰ ਰੱਖੀ ਤੇ ਮੈਂ ਕਿਹਾ, ਪੰਮੇ ਬਾਹਰ ਰੱਖੀ ਤੇ। ਢਾਹ ਤਾਂ ਬਹੁਤ ਆ, ਢਾਹ ਤਾਂ, ਢਾਹ ਤਾਂ ਸਹੀ ਹੈ।
ਪਿੱਛੇ ਤੇ ਤਾਲਾ ਕੀ ਇੰਨੀ ਟੀਨ ਬਾਹਰ ਆਊਗੀ। ਹਾਂ, ਇੰਨੀ ਬਾਹਰ ਆਊਗੀ।
ਪਹਿਲਾਂ ਹੋਰ ਕੱਢ ਲੈ 2 ਫੁੱਟ। ਹੈਂ?
ਲਓ ਜੀ ਬਾਈ, ਇੱਕ ਟੀਨ ਦਾ ਰੌਲਾ ਪੈ ਗਿਆ, ਇੱਕ ਟੀਨ ਦੀ ਕਮੀ ਰਹਿ ਗਈ। ਬਾਈ, ਬਾਈ, ਇਹਨੂੰ ਮਾੜੀ ਅੱਗੇ ਕਰ ਦੇ ਟੀਨ ਨੂੰ ਥੋੜੀ ਜੀ, ਇੰਨੀ ਕੁ ਅੱਗੇ ਕਰ ਦੇ ਟੀਨ ਨੂੰ। ਆ ਮੂਹਰੇ ਆ ਥੋੜਾ ਜਿਹਾ ਫਰਕ ਜਿਹਾ ਦਿਖਦਾ।
ਆ ਟੀਨ ਪਿੱਛੇ ਆ ਮਾੜੀ ਜੀ, ਬਾਲਾ ਲਿਆ ਕਰਾਂਗੇ ਫਿੱਟ।
ਆ ਉਹੀ ਕਹਿਣਾ, ਇਹਦੇ ਕਰਕੇ ਹੀ ਆ। ਆ ਅਗਲੀ ਟੀਨ ਨਹੀਂ।
ਉਹ ਨਹੀਂ ਹੋਣੀ ਨਹੀਂ, ਉਹ ਨਾਲ ਲੱਗਦੀ ਉਹਦੇ ਉੱਥੇ।
ਬਸ, ਬਸ, ਐਨ ਓਕੇ ਆ।
ਮਾੜਾ ਜਿਹਾ ਗਾਂਹ ਕਰ ਥੋੜੀ।
ਨਹੀਂ, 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 ਰਹਿਣ ਦੇ, ਬਹੁਤ ਆ, ਇੰਨਾ ਕੁ ਦਿਖਦਾ ਨਹੀਂ। ਉਹ ਠੀਕ ਆ, ਉਹ ਜਾਂਦੀ ਨਹੀਂ ਦੂਏ ਨੰਬਰ ਵਾਲੀ।
ਹਾਂ।
ਜਿਹੜੀ ਤੂੰ ਕਹਿੰਦਾ,
ਬਾਈ। ਸੋਨੀ ਠੀਕ ਆ।
ਜਿਹੜਾ ਤੂੰ ਕਹਿੰਦਾ ਉਹ ਜਾਂਦੀ ਨਹੀਂ ਅੱਗੇ।
ਠੀਕ ਆ ਸੋਨੀ, ਠੀਕ ਆ। ਕਰਤੀ ਯਾਰ ਲੋਟ।
ਉਹ ਆ ਤੀ, ਉਹ ਆਲੀ ਤੀ, ਬਾਲਾ ਨਾ ਮਾਰੀ ਕਿਸੇ ਤੇ, ਉਹ ਨਾ ਗੁੱਸਾ ਨਾ ਕਰ।
ਬਾਲਾ ਕਹਿੰਦਾ ਇੱਕ ਨਾ ਸਿਖਾ ਆਈਏ ਸਾਲਾ।
ਭਾਰਾ।
ਦੇਖ ਲੈ ਤੂੰ, ਚੌਥੀ ਜਗ੍ਹਾ ਪਹਿਲੇ ਬਾਲੇ ਇਹ। ਵਜਨ ਦੇਖ ਲੈ, ਹੁਣ ਵੀ ਥੋੜਾ ਚਾਰ ਬਾਲੇ ਜਿੰਨਾ ਇਹਦੇ ਨਾਲ।
ਦੁਰਮਟ ਵਾਲਾ ਕੰਮ ਦੱਸਦਾ ਹੁਣ ਵੀ।
ਹਨੀ ਦਾ ਬੁੜਾ ਕਹਿੰਦਾ ਜੰਗਲਾਤ ਮਹਿਕਮੇ ਤਾਂ ਜੰਗਲਾਤ ਤੇ ਲਿਆਂਦੇ ਦੇ ਇਹ।
ਅੱਛਾ।
ਪਰਸੀ ਹਨੀ ਦਾ ਡੈਡੀ।
ਆਹੋ, ਸਮਝ ਗਿਆ।
ਹੁਣ ਦੇਖ ਲੈ, ਜਦ ਤੇ ਰਿਟਾਇਰਮੈਂਟ ਵੀ ਲੈ ਕੇ ਆ ਗਿਆ ਤਾਂ ਉਹ। ਜਦ ਸ਼ੁਰੂ ਜਿਵੇਂ ਲੱਗਿਆ ਹੀ ਤਾਂ ਜਦ ਉਹ ਜੱਦੇ ਬਾਲੇ ਲੈਂਦੇ ਵੇ ਆ ਇਹ।
ਜੱਦੇ ਆ।
ਹੁਣ ਦੇਖ ਲੈ, ਕੈ ਵਾਰ ਸਾਲ ਬਾਅਦ ਉਹਦੀ ਰਿਟਾਇਰਮੈਂਟ ਹੋਈ ਹੈ, ਚੌਥੀ ਜਗ੍ਹਾ ਅਸੀਂ ਪਾ ਲਏ ਆ, ਪੰਜਵੀਂ ਜਗ੍ਹਾ ਹੁਣ ਮੋਟਰ ਪਏ ਆ ਇਹ।
ਕਿੱਥੇ ਰੱਖੇ ਵੇ?
ਹਾਂ।
ਆਪ ਹੈ।
ਹਾਂ।
ਇੱਕ ਟੀਨ ਦਾ ਰੌਲਾ ਪੈ ਗਿਆ ਭਾਈ।
ਟੀਨ ਲਿਆਉਂਗਾ ਕੱਲ ਨੂੰ ਹੁਣ।
ਹਾਂ, ਕੱਲ ਨੂੰ ਲੈ ਆਇਓ, ਉਹਦਾ ਕਿਆ।
ਇੱਕ ਘਟ ਗਈ।
ਇਹ ਕੱਲ ਜਾਣਾ ਹੀ ਕੰਮ ਪਰ, ਕੱਲ ਭਰਤਾ ਜੇ।
ਹੋਰ।
ਕਿ ਨਹੀਂ? ਇਹ ਨਹੀਂ, ਇਹ ਗਿਣੀਆਂ ਹੈਗੀਆਂ ਤੇ ਅੱਗੇ ਅੱਧੀ ਪਈ ਵੀ ਟੀਨ।
ਕੋਈ ਇਹਨਾਂ ਨੇ ਅੱਧੀ ਨਹੀਂ ਗਿਣੀ ਯਾਰ। ਇਹਨਾਂ ਨੇ 15 ਦੱਸਤੀਆਂ।
ਬਾਕੀ ਗਿਣਦੇ ਆ। ਬਾਕੀ ਗਿਣਦੇ ਆ।
ਬਾਕੀ ਗਿਣ ਲਿਆ, 15 ਪੂਰੇ ਹੋ ਗਏ, ਅੱਧੀ ਫੇਰ ਬਚ ਗਈ।
ਜਦ ਤੂੰ ਕਹੀ ਵੀ ਗਿਆ।
ਮੈਂ ਉਹੀ ਤਾਂ ਕਹਿੰਦਾ, ਮਿਣ ਕੇ ਦੱਸ ਦੋ, ਫੋਨ ਕਰਿਆ ਸੀ ਬਕਾਇਦਾ ਉੱਥੇ ਤੇ।
ਕਹਿੰਦਾ ਬਸ ਠੀਕ ਆ।
ਕਹਿੰਦੇ 15 ਲਿਆਓ ਬਸ।
ਬਸ ਚੁੱਪ ਕਰਕੇ ਲੈ ਆਓ।
15 ਲਿਆਓ, ਇੰਨੀ ਘਟ ਗਈ, ਇੰਨੀ ਘਟ ਗਈ।
ਠੀਕ ਠੀਕ। ਕਸਾਈ ਹੁੰਦੀ ਨਟਾਂ ਦੀ, ਕਹਿੰਦਾ ਨਟ ਫਾਲਤੂ ਮਾਰਦੀ, ਨਟਾਂ ਦੀ ਨਾ ਕਸਰ ਰੱਖੀ। ਜਾਂ ਦੇਖੀਏ ਤਾਂ ਚੜ ਕੇ।
ਠੀਕ ਹੈ।
ਓਕੇ ਆ ਰਿਪੋਰਟ।
ਓਕੇ।
ਹਾਂ, ਐ ਨਾਲੇ ਵਧੀਆ ਲੱਗਦਾ ਸੈੱਟ ਸੋਹਣਾ।
ਹੋਰ।
ਇਹ ਪਿੱਛੇ ਕਿਵੇਂ ਚਲੇਗੀ ਟੀਨ?
ਇਹੀ ਤਾਂ ਸਾਲਾ ਪੰਗਾ ਹੈ।
ਇਹ ਫਿਰ ਸ਼ੈੱਡ ਨਹੀਂ ਤੇਰਾ, ਉਹ ਕਾਣ ਚ।
ਕਾਣ ਚ ਆ ਮਾੜਾ ਮੋਟਾ। ਚੱਲ ਇੰਨਾ ਤਾਂ ਕੁਝ ਨਹੀਂ ਹੈਗਾ।
ਖੜ ਜਾ ਗੁਰਿੰਦਰ, ਉਹਨੇ ਚੜਾ ਦੇਣਾ ਤੈਨੂੰ।
ਹਾਂ, ਇੱਥੇ ਤੂੰ ਸੈੱਟ ਕਰਦਾ ਹੁੰਦਾ ਇਹਨਾਂ ਨੂੰ। ਇੱਧਰ ਤੋਂ ਹੁੰਦੀ ਆ ਟੀਨਾ ਇੱਥੇ ਤੇ ਕਿ ਠੀਕ ਹੈ?
ਠੀਕ ਆ, ਮਾੜੀ ਮੋਟੀ ਮੈਂ ਖਿੱਚ ਕੇ ਨਾ ਜਾਂ ਨਟ ਲਾਉਂਦਾ ਆਹ ਟੀਨ ਨੂੰ।
ਹੂੰ।
ਆਹ ਝੂਟਾ ਮਾਰ ਦਿੰਦਾ ਮੈਂ।
ਆਏ।
ਸਾਡਾ ਹੋ ਗਿਆ। ਤੈਂ ਕਿਆ ਦੇਖਣਾ? ਤੈਂ ਕਿਆ ਦੇਖਣਾ ਹੈ?
ਇੰਨੀ ਨੇੜੇ ਤੇ ਨਹੀਂ।
ਹਾਂ, ਬਸ ਸਿਰਫ ਇੱਥੇ ਹੀ ਆ। ਹੱਥ ਲਾਉਣਾ? ਲਾਉਣਾ ਚਾਹੁੰਦਾ ਹੱਥ? ਖੜ ਜਾ ਫਿਰ, ਖੜ ਜਾ, ਖੜ ਜਾ।